ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਆਪਾਂ ਗੱਲ ਕਰਾਂਗੇ ਜਿੰਨੇ ਵੀ ਆਪਣੀ ਸਬਜ਼ੀਆਂ ਦੇ ਪੱਤੇ ਆ ਉਹ ਖਰਾਬ ਹੋ ਰਹੇ ਆ, ਤੇ ਦੋਸਤੋ ਖਰਾਬ ਕਿਸ ਤਰ੍ਹਾਂ ਹੋ ਰਹੇ ਆ। ਆ ਤੁਸੀਂ ਦੇਖੋ, ਮੇਰੀ ਪਾਲਕ ਹੈ, ਦੋ ਗਰੋ ਬੈਗ ਦੇ ਵਿੱਚ ਮੈਂ ਪਾਲਕ ਲਗਾਈ ਹੋਈ ਹੈ। ਦੋਸਤੋ ਇਹ ਸੁੰਡੀ ਦੇ ਕਰਕੇ ਖਰਾਬ ਹੋ ਰਿਹਾ। ਇਹ ਦੇਖੋ, ਇਹ ਵਾਲੀ ਜਿਹੜੀ ਸੁੰਡੀ ਹੈ ਨਾ, ਇਹ ਮੇਰੇ ਸਾਰੇ ਪਾਲਕ ਦੇ ਪੱਤਿਆਂ ਨੂੰ ਖਾ ਚੁੱਕੀ ਹੈ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾਨੀ ਆ, ਇਹ ਦੇਖੋ ਮੇਰਾ ਇੱਕ ਫੁੱਲ ਵੀ ਹੈ ਜੋ ਕਿ ਇਹ ਵਾਲਾ, ਇਸ ਦੇ ਵੀ ਸਾਰੇ ਪੱਤੇ ਖਾ ਚੁੱਕੀ ਆ ਸੁੰਡੀ। ਤੇ ਇਸ ਤੋਂ ਇਲਾਵਾ ਇਹ ਅਟੈਕ ਅੱਜ ਕੱਲ ਬਰਸਾਤੀ ਸੀਜ਼ਨ ਦੇ ਕਰਕੇ ਕਰ ਰਹੀ ਹੈ ਜੀ ਬੈਂਗਣਾ ਤੇ। ਹਲੇ ਫਿਲਹਾਲ ਮੇਰੇ ਬੈਂਗਣ ਠੀਕ ਹੋ ਚੁੱਕੇ ਆ। ਤੇ ਬੈਂਗਣਾ ਦੇ ਵਿੱਚ ਕੀ ਹੋ ਰਿਹਾ, ਤਣੇ ਦੇ ਵਿੱਚ ਇਹ ਜ਼ਿਆਦਾਤਰ ਜਿਹੜਾ ਨੁਕਸਾਨ ਕਰ ਰਹੀ ਹੈ, ਤਣੇ ਨੂੰ ਖਾ ਰਹੀ ਹੈ ਤੇ ਆਪਣਾ ਜਿਹੜਾ ਬੈਂਗਣ ਦਾ ਫਲ ਆ ਉਹਦੇ ਵਿੱਚ ਵੀ ਜਾ ਕੇ ਉਹਨੂੰ ਖਰਾਬ ਕਰ ਰਹੀ ਹੈ। ਦੋਸਤੋ ਇਸ ਦੀ ਰੋਕਥਾਮ ਦੇ ਲਈ ਆਪਾਂ ਨੂੰ ਤਿੰਨ ਚੀਜ਼ਾਂ ਦੀ ਜ਼ਰੂਰਤ ਹੈ, ਜਿਹਦੇ ਵਿੱਚ ਕਿ ਆਪਾਂ ਲਿਕੁਇਡ ਦੇ ਵਿੱਚ ਹੈਂਡ ਵਾਸ਼ ਲੈਣਾ ਹੈ। ਇਸ ਦੀ ਜਗ੍ਹਾ ਤੁਸੀਂ ਭਾਂਡੇ ਮਾਂਜਣ ਵਾਲਾ ਲਿਕੁਇਡ ਵਾਲਾ ਸਾਬਣ ਵੀ ਲੈ ਸਕਦੇ ਹੋ। ਦੂਜੀ ਚੀਜ਼ ਹੈ ਜੀ ਨਿੰਮ ਦਾ ਤੇਲ। ਤੀਜੀ ਚੀਜ਼ ਹੈਗੀ ਹੈ ਜੀ ਮਿੱਠਾ ਸੋਡਾ। ਬੇਕਿੰਗ ਸੋਡਾ ਨਹੀਂ ਲੈਣਾ, ਮਿੱਠਾ ਸੋਡਾ ਲੈਣਾ। ਦੋਸਤੋ ਇਹਨੂੰ ਬਣਾਉਣਾ ਕਿਸ ਤਰ੍ਹਾਂ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਦੋਸਤੋ ਇਸ ਦੇ ਲਈ ਸਭ ਤੋਂ ਪਹਿਲਾਂ ਮੈਂ ਲਵਾਂਗੀ ਜੀ ਦਸ ਲੀਟਰ ਪਾਣੀ। ਦੋਸਤੋ ਇਹ ਮੇਰੇ ਕੋਲ ਇੱਕ ਲੀਟਰ ਦਾ ਕੱਪ ਹੈ, ਜਿਹੜੇ ਕਿ ਮੈਂ ਦਸ ਕੱਪ ਇਹਦੇ ਵਿੱਚ ਪਾਉਂਗੀ। ਦੋਸਤੋ ਪਾਣੀ ਮੈਂ ਦਸ ਲੀਟਰ ਲੈ ਲਿਆ। ਇਹਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਜੀ ਮਿੱਠਾ ਸੋਡਾ। ਆਪਾਂ ਮਿੱਠਾ ਸੋਡਾ ਪਾਣਾ ਹੈ ਇੱਕ ਲੀਟਰ ਦੇ ਵਿੱਚ ਇੱਕ ਚਮਚਾ, ਯਾਨੀ ਕਿ ਮੇਰੇ ਕੋਲ ਦਸ ਲੀਟਰ ਪਾਣੀ ਹੈ ਤਾਂ ਆਪਾਂ ਦਸ ਚਮਚੇ ਮਿੱਠੇ ਸੋਡੇ ਦੇ ਪਾਵਾਂਗੇ। ਦੋਸਤੋ ਇਸ ਤੋਂ ਬਾਅਦ ਆਪਾਂ ਪਾਣਾ ਹੈ ਜੀ ਨਿੰਮ ਦਾ ਤੇਲ। ਨਿੰਮ ਦਾ ਤੇਲ ਪਾਵਾਂਗੇ ਆਪਾਂ ਇੱਕ ਲੀਟਰ ਦੇ ਵਿੱਚ ਚਾਰ ਤੋਂ ਪੰਜ ਬੂੰਦਾਂ, ਇੱਕ ਦੋ ਬੂੰਦ ਇੱਧਰ ਉੱਧਰ ਹੋ ਸਕਦੀ ਹੈ। ਤੇ ਮੈਂ ਮੋਟਾ ਮੋਟਾ ਜਿਹਾ ਹਿਸਾਬ ਲਾਉਂਗੀ, ਦਸ ਲੀਟਰ ਪਾਣੀ ਦੇ ਵਿੱਚ ਆਪਾਂ ਪੰਜ ਢੱਕਣ ਪਾਵਾਂਗੇ ਇਹ ਵਾਲੇ, ਯਾਨੀ ਕਿ ਪੰਜ ਚਮਚ। ਦੋਸਤੋ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਿਕੁਇਡ ਹੱਥ ਧੋਣ ਵਾਲਾ ਸਾਬਣ, ਠੀਕ ਹੈ ਜੀ। ਇਹ ਆਪਾਂ ਪਾਵਾਂਗੇ ਇੱਕ ਲੀਟਰ ਦੇ ਵਿੱਚ ਪੰਜ ਤੋਂ ਸੱਤ ਬੂੰਦਾਂ ਪਾ ਸਕਦੇ ਹੋ, ਤੇ ਆਪਾਂ ਇਹਨੂੰ ਵੀ ਪੰਜ ਢੱਕਣ ਯਾਨੀ ਕਿ ਪੰਜ ਚਮਚ ਹੀ ਇਹਦੇ ਵਿੱਚ ਪਾਵਾਂਗੇ ਦਸ ਲੀਟਰ ਪਾਣੀ ਦੇ ਵਿੱਚ। ਤੇ ਹੁਣ ਦੋਸਤੋ ਆਪਾਂ ਇਸ ਸਾਰੇ ਮਿਸ਼ਰਣ ਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਆ ਦੇਖੋ ਕੱਪ ਦੀ ਸਹਾਇਤਾ ਦੇ ਨਾਲ। ਦੋਸਤੋ ਮਿਸ਼ਰਣ ਆਪਣਾ ਤਿਆਰ ਹੋ ਚੁੱਕਿਆ ਹੈ ਤੇ ਮੈਂ ਇਹਨੂੰ ਇਸ ਵਾਲੇ ਬੜੇ ਸਪਰੇਅ ਪੰਪ 'ਚ ਪਾਉਂਗੀ। ਜੇਕਰ ਤੁਹਾਡੇ ਕੋਲ ਛੋਟਾ ਪੰਪ ਹੈ ਤਾਂ ਤੁਸੀਂ ਛੋਟੇ 'ਚ ਪਾ ਸਕਦੇ ਹੋ। ਮੇਰੇ ਕੋਲ ਜ਼ਿਆਦਾ ਪੌਦੇ ਆ ਤੇ ਇਸ ਕਰਕੇ ਮੈਂ ਜ਼ਿਆਦਾ ਦੇ ਕਰਕੇ ਆ ਵੱਡਾ ਵਾਲਾ ਪੰਪ ਯੂਜ਼ ਕਰ ਰਹੀ ਹਾਂ। ਤੇ ਆਪਾਂ ਇਹਦੇ ਵਿੱਚ ਸਾਰਾ ਪਾ ਦਾਂਗੇ।
ਦੋਸਤੋ, ਸਪਰੇਅ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਜਿੰਨੀ ਵੀ ਆਪਣੀ ਖਰਾਬ ਹੋਈ ਪਾਲਕ ਹੈ ਨਾ, ਆਪਾਂ ਇਹਨੂੰ ਕੱਟਾਂਗੇ ਉੱਪਰੋਂ। ਦੋਸਤੋ, ਜੜ੍ਹਾਂ ਨਹੀਂ ਆਪਾਂ ਨਾਲ ਵੱਢਣੀਆਂ ਹੈਗੀਆਂ, ਆਪਾਂ ਸਿਰਫ ਪਾਲਕ ਪਾਲਕ ਕੱਟਣੀ ਹੈ, ਜੜ੍ਹਾਂ ਆਪਾਂ ਬਚਾ ਕੇ ਰੱਖਣੀ ਹੈ। ਤੇ ਦੋਸਤੋ, ਇਹ ਜਿਹੜੀ ਪਾਲਕ ਆਪਾਂ ਕੱਟ ਰਹੇ ਹਾਂ, ਇਹਨੂੰ ਤੁਸੀਂ ਦੂਰ ਕਿਤੇ ਫੇਂਕ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜੀ ਨਵੀਂ ਪਾਲਕ ਆਪਣੀ ਪੁੰਗਰੇਗੀ ਨਾ, ਉਹ ਬਿਲਕੁਲ ਉਹਦੇ ਜਿਹੜੇ ਪੱਤੀਆਂ ਹੋਣਗੀਆਂ ਉਹ ਬਿਲਕੁਲ ਸਾਫ਼ ਹੋਣਗੀਆਂ। ਦੋਸਤੋ, ਮੈਂ ਪਾਲਕ ਆਪਣੀ ਕੱਟ ਦਿੱਤੀ ਹੈ। ਜੇਕਰ ਇਹੀ ਪ੍ਰੋਬਲਮ ਤੁਹਾਨੂੰ ਬੈਂਗਣਾਂ ਦੇ ਵਿੱਚ ਆ ਰਹੀ ਹੈ ਤੇ ਤੁਹਾਡੇ ਬੈਂਗਣਾਂ ਦੇ ਵਿੱਚ ਤਣੇ ਦੇ ਵਿੱਚ ਹੈ, ਤਾਂ ਤੁਸੀਂ ਆਪਣਾ ਤਣਾ ਓਨਾ ਹੀ ਰਿਮੂਵ ਕਰਕੇ ਜਾਂ ਫਲ ਤੋੜ ਕੇ ਅਜਿਹੀ ਥਾਂ ਸੁੱਟਣਾ ਆਪਣੇ ਗਾਰਡਨ ਤੋਂ ਦੂਰ। ਤੇ ਦੋਸਤੋ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਪਰੇਅ ਕਰਨੀ ਹੈ। ਦੋਸਤੋ, ਇਸ ਤਰ੍ਹਾਂ ਆਪਾਂ ਸਪਰੇਅ ਕਰਾਂਗੇ ਐਨ ਚੰਗੀ ਤਰ੍ਹਾਂ। ਦੋਸਤੋ, ਸਪਰੇਅ ਆਪਣਾ ਪ੍ਰੋਪਰ ਹੋ ਚੁੱਕਿਆ ਹੈ, ਠੀਕ ਹੈ ਜੀ। ਤੁਸੀਂ ਇਸ ਸਪਰੇਅ ਨੂੰ ਆਪਣੇ ਹਰ ਇੱਕ ਜੋ ਫਸ ਤੁਹਾਡੀ ਸਬਜ਼ੀਆਂ ਵਾਲੀਆਂ ਜੋ ਵੀ ਬੂਟੇ ਆ ਉਹਨਾਂ ਤੇ ਤੁਸੀਂ ਇਸ ਸਪਰੇਅ ਨੂੰ ਕਰ ਸਕਦੇ ਹੋ। ਹਫਤੇ 'ਚ ਦੋ ਵਾਰ ਕਰਨਾ ਹੈ ਜੀ, ਤੇ ਇਸ ਦਾ ਰਿਜ਼ਲਟ ਤੁਹਾਨੂੰ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਦਿਖਣਾ ਸਟਾਰਟ ਹੋ ਜਾਏਗਾ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।